ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿਥੇ ਨੀਚ ਸਮਾਲੀਅਨ, ਤਿਥੇ ਨਦਰ ਤੇਰੀ ਬਖਸ਼ੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਆਪ ਜੀ ਦੇ ਨਾਲ ਕੁਝ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਾਂਗੇ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਸਾਰੀਆਂ ਹੀ ਚਿੰਤਾਵਾਂ ਤੇ ਦੁੱਖਾਂ ਦਾ ਦਾਰੂ ਜਿਹੜਾ ਵਾ, ਉਹ ਵਾਹਿਗੁਰੂ ਦੀ, ਪ੍ਰਮਾਤਮਾ ਦੀ ਧੁਰ ਦੀ ਬਾਣੀ ਆ। ਔਰ ਜਿਹੜਾ ਇਨਸਾਨ ਬਾਣੀ ਦੇ ਨਾਲ ਪਿਆਰ ਕਰਦਾ ਵਾ, ਫਿਰ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੋ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਜਿਹੜਾ ਚੈਨਲ ਆ, ਇਹਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਉਹ ਜ਼ਰੂਰ ਇਹਨੂੰ ਸਬਸਕ੍ਰਾਈਬ ਕਰਨ, ਕਿਉਂਕਿ ਹੋਰ ਚੈਨਲ ਆਪਾਂ ਵੇਖੋ ਛੋਟੀਆਂ-ਛੋਟੀਆਂ ਵੀਡੀਓ ਵਾਲੀਆਂ ਜਾਂ ਲਟਨ ਪਟਨ ਕਈ ਕੁਛ ਵੇਖਦੇ ਹਾਂ ਤੇ ਆਪਾਂ ਉਸੇ ਵੇਲੇ ਉਹਨੂੰ ਸਬਸਕ੍ਰਾਈਬ ਕਰਦੇ ਹਾਂ। ਪਰ ਗੁਰੂ ਪਿਆਰਿਓ, ਜਿਹੜਾ ਅਮੋਲਕ ਖਜ਼ਾਨਾ ਜਿਹੜਾ ਗੁਰੂ ਸਾਹਿਬਾਨਾਂ ਨੇ ਸਾਨੂੰ ਜੀਵਨ ਜਾਚ, ਸੱਚ ਦਾ ਮਾਰਗ, ਕਦਰਾਂ ਕੀਮਤਾਂ, ਸਾਨੂੰ ਪਰਮਾਤਮਾ ਨਾਲ ਜੋੜਨ ਵਾਸਤੇ ਗੁਰੂ ਦੀ ਜਿਹੜੀ ਇਲਾਹੀ ਬਾਣੀ ਆ, ਉਹਦੀ ਰਚਨਾ ਕੀਤੀ, ਸਿਰਜਣਾ ਕੀਤੀ ਔਰ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗੁਰੂ ਸਾਹਿਬਾਨ ਨੇ ਸਾਨੂੰ ਚੰਗੇ ਇਨਸਾਨ ਬਣਨ ਦੇ ਲਈ ਪ੍ਰੇਰਿਆ ਵਾ। ਤੇ ਫਿਰ ਆਪਾਂ ਕਿਉਂ ਨਹੀਂ ਮਤਲਬ ਕਿ ਇਹਨੂੰ ਸਬਸਕ੍ਰਾਈਬ ਕਰਦੇ? ਆਪਣਾ ਮਨੋਰਥ ਚੈਨਲ ਦਾ ਇਹੋ ਹੀ ਆ ਕਿ ਆਪਾਂ ਜਿਹੜਾ ਵਾ ਉਹ ਚੰਗੇ ਇਨਸਾਨ ਬਣਨਾ ਵਾ, ਗੁਰੂ ਤੋਂ ਸਿੱਖਿਆ ਹਾਸਲ ਕਰਨੀ ਆ, ਵੱਧ ਤੋਂ ਵੱਧ ਜਿਹੜਾ ਵਾ ਉਹ ਚੰਗਿਆਈ ਦਾ ਪ੍ਰਸਾਰ ਕਰਨਾ ਵਾ, ਕਿਉਂਕਿ ਬੁਰਾਈ ਤਾਂ ਪਹਿਲਾਂ ਹੀ ਸੰਸਾਰ ਵਿੱਚ ਬੜੀ ਮੌਜੂਦ ਆ।
ਫਸਲ ਦੇ ਵਿੱਚ ਜਿਹੜਾ ਵਾ ਨਦੀਨ ਆ ਜਾਂ ਹੋਰ ਕਈ ਕੁਝ ਜਿਹੜਾ ਆਪਣੇ ਆਪ ਹੀ ਪੈਦਾ ਹੋ ਜਾਂਦਾ ਵਾ, ਪਰ ਫਸਲ ਜਿਹੜੀ ਆਪਾਂ ਬੀਜਦੇ ਹਾਂ ਨਾ, ਉਹਦਾ ਬੀਜ ਪਾਉਣਾ ਪੈਂਦਾ। ਘਾਹ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਆਪਣੇ ਆਪ ਹੀ ਪੈਦਾ ਹੋ ਜਾਂਦੀਆਂ, ਉਹ ਆਪਾਂ ਨਹੀਂ ਬੀਜਦੇ। ਇਸੇ ਤਰ੍ਹਾਂ ਮਨ ਦੇ ਵਿੱਚ ਜਿਹੜੇ ਮਾੜੇ ਭੈੜੇ ਵਿਚਾਰ ਆ ਹੋਰ ਕਈ ਤਰ੍ਹਾਂ ਦੇ, ਉਹ ਆਪਣੇ ਆਪ ਹੀ ਆ ਜਾਂਦੇ ਆ, ਪਰ ਚੰਗੇ ਵਿਚਾਰ ਜਿਹੜੇ ਆ ਉਹ ਗੁਰੂ ਦੇ ਲੜ ਲੱਗਿਆਂ ਹੀ ਆਉਣੇ ਆ। ਗੁਰੂ ਤੋਂ ਸਿੱਖਿਆ ਹਾਸਲ ਕਰਨੀ ਪੈਣੀ ਆ, ਗੁਰਬਾਣੀ ਨੂੰ ਜਿਹੜਾ ਵਾ ਪੜ੍ਹਨਾ ਪੈਣਾ, ਸੁਣਨਾ ਪੈਣਾ, ਸਮਝਣਾ ਪੈਣਾ ਵਾ। ਸੋ ਗੁਰੂ ਸਾਹਿਬਾਨ ਸਮਝਾਉਂਦੇ ਆ ਕਿ ਸਾਰੇ ਮਨੁੱਖ ਪ੍ਰਭੂ ਦੀ ਸੰਤਾਨ ਆ ਅਤੇ ਜਿਹੜੇ ਹੋਰਨਾਂ ਦੇ ਮੁਕਾਬਲੇ ਨਿਤਾਣੇ ਹਨ, ਕਿਸੇ ਵੀ ਪੱਖੋਂ ਕਮਜ਼ੋਰ ਹਨ, ਲਾਚਾਰ ਹਨ, ਪ੍ਰਭੂ ਉਹਨਾਂ ਵੱਲ ਵਧੇਰੇ ਧਿਆਨ ਦਿੰਦਾ, ਉਹਨਾਂ ਦੀਆਂ ਰਜੋਈਆਂ ਅਰਦਾਸਾਂ ਨੂੰ ਪਹਿਲਾਂ ਸੁਣਦਾ। ਔਰ ਦਸਮ ਪਿਤਾ ਜੀ ਪ੍ਰਭੂ ਦੇ ਸੁਭਾਅ ਬਾਰੇ ਆਖਦੇ ਹਨ ਕਿ ਉਹ ਬਲਵਾਨ ਹਾਥੀ ਦੇ ਮੁਕਾਬਲੇ ਨਿਤਾਣੀ ਕੀੜੀ ਦੀ ਪੁਕਾਰ ਪਹਿਲਾਂ ਸੁਣਦਾ। ਹਾਥੀ ਕੀ ਚੰਗਾਰ ਪਲ ਪਾਛੇ ਪਹੁੰਚਤ ਤਾਹੀ, ਚੀਟੀ ਕੀ ਪੁਕਾਰ ਪਹਿਲੇ ਹੀ ਸੁਨੀਅਤ ਹੈ। ਕਿ ਗੁਰੂ ਸਾਹਿਬਾਨ ਦੱਸਦੇ ਆ ਕਿ ਇੱਥੇ ਜਿਹੜੇ ਵੱਡੇ ਵੱਡੇ ਮਨੁੱਖ ਆ, ਆਪਾਂ ਸੋਚਦੇ ਹਾਂ ਕਿ ਉਹਨਾਂ ਨੂੰ ਕੋਈ ਦੁੱਖ ਨਹੀਂ ਆ, ਕਿਉਂਕਿ ਸੁੱਖ ਸਹੂਲਤਾਂ ਵਾਧੂ ਹੁੰਦੀਆਂ ਵਾ ਅਤੇ ਜਿਹੜੀਆਂ ਗਰੀਬ ਬੰਦੇ ਕੋਲ ਆ ਉਹ ਥੋੜ੍ਹੀਆਂ ਜਿਹੀਆਂ ਲੋੜਾਂ ਦੀ ਪੂਰਤੀ ਵਾਸਤੇ ਕਈ ਵਾਰੀ ਧਨ ਦੀ ਕਮੀ ਹੁੰਦੀ ਹੈ ਅਤੇ ਉਹ ਪਰੇਸ਼ਾਨ ਹੁੰਦਾ। ਪਰ ਗੁਰੂ ਮਹਾਰਾਜ ਅਗਾੜੀ ਅਸੀਂ ਰਜੋਈ ਕਰੀਏ, ਬੇਨਤੀ ਕਰੀਏ ਅਤੇ ਉਹ ਸਾਡੀਆਂ ਪੁਕਾਰਾਂ ਸੁਣਦਾ, ਸਾਨੂੰ ਸਭ ਕੁਛ ਦਿੰਦਾ ਵਾ। ਸਾਨੂੰ ਪਰਮਾਤਮਾ 'ਤੇ ਭਰੋਸਾ ਰੱਖ ਕੇ ਆਪਣੇ ਕੰਮਕਾਰ ਕਰਨੇ ਚਾਹੀਦੇ ਆ ਔਰ ਹੌਲੀ ਹੌਲੀ ਸਭ ਕੁਛ ਜਿਹੜਾ ਪਰਮਾਤਮਾ ਸਾਨੂੰ ਦਿੰਦਾ ਵਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਗਰੀਬ ਜਿਹੜੇ ਆ ਉਹ ਅਮੀਰ ਬਣ ਜਾਂਦੇ ਕਈ ਵਾਰੀ ਅਤੇ ਜਿਹੜੇ ਅਮੀਰ ਆ ਉਹ ਕਈ ਵਾਰੀ ਗਰੀਬ ਬਣ ਜਾਂਦੇ। ਨਦਰ ਪੱਠੀ ਜੇ ਕਰੇ ਤਾਂ ਸੁਲਤਾਨਾ ਕਹੋ ਚਰਾਇਂਦਾ। ਵੱਡੇ ਵੱਡੇ ਸੁਲਤਾਨ ਜਿਹੜੇ ਆ, ਬਾਦਸ਼ਾਹ ਜਿਹੜੇ ਆ, ਉਹ ਕਈ ਵਾਰੀ ਗਰੀਬੀ ਭੋਗਣ ਲਈ ਮਜਬੂਰ ਹੋ ਜਾਂਦੇ ਆ ਔਰ ਜਿਹੜੇ ਕਈ ਵਾਰੀ ਗਰੀਬ ਹੁੰਦੇ ਆ ਉਹਨਾਂ ਨੂੰ ਰਾਜ ਭਾਗ ਮਿਲ ਜਾਂਦੇ ਆ। ਸੋ ਇਹ ਸਾਰੀ ਪ੍ਰਭੂ ਦੀ ਦਇਆ ਦ੍ਰਿਸ਼ਟੀ ਆ ਜਾਂ ਉਹਦੀ ਨਜ਼ਰ ਆ, ਕਰਮ ਆ। ਪ੍ਰਭੂ ਦਾ ਨਾਮ ਸਿਮਰਨ ਕਰਨ ਵਾਲੇ ਬੰਦਿਆਂ ਦਾ ਦਿਲ ਵੀ ਅਤਿ ਨਰਮ ਹੋ ਜਾਂਦਾ, ਗਰੀਬਾਂ ਦੁਖੀਆਂ ਦਾ ਦਰਦ ਵੇਖ ਕੇ ਤੜਪ ਉੱਠਦਾ ਵਾ। ਤੀਜੀ ਪ੍ਰਚਾਰ ਫੇਰੀ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਬਗਦਾਦ ਤੋਂ ਵਾਪਸ ਆਉਂਦੇ ਆ ਅਤੇ ਐਮਨਾਬਾਦ ਪੁੱਜਦੇ ਆ, ਤਾਂ ਉਸ ਵੇਲੇ ਬਾਬਰ ਨੇ ਸਿਆਲਕੋਟ ਨੂੰ ਫਤਿਹ ਕਰਕੇ ਐਮਨਾਬਾਦ ਉੱਤੇ ਹੱਲਾ ਬੋਲਿਆ।
ਯਾਨੀ ਕਿ ਹਮਲਾ ਕੀਤਾ। ਸ਼ਹਿਰ ਵਿੱਚ ਬੜੀ ਕਤਲੋ ਗਾਰਤ ਹੋਈ, ਸ਼ਹਿਰ ਸਾੜਿਆ ਫੂਕਿਆ ਗਿਆ ਔਰ ਇਸਤਰੀਆਂ ਦੀ ਜਿਹੜੀ ਆ ਉਹ ਬੇਇੱਜ਼ਤੀ ਕੀਤੀ ਗਈ, ਉਹਨਾਂ ਦੀ ਪੱਤ ਵੀ ਲੁੱਟੀ ਗਈ। ਲੋਕੀ ਜਿਹੜੇ ਆ ਉਹ ਤਰਾਹ ਤਰਾਹ ਕਰ ਉੱਠੇ। ਔਰ ਇਸ ਸਮੇਂ ਪ੍ਰਭੂ ਦੇ ਸੱਚੇ ਆਸ਼ਿਕ ਸਤਿਗੁਰੂ ਨੇ ਗਰੀਬਾਂ ਅਨਾਥਾਂ ਦੀ ਬਾਂਹ ਫੜੀ, ਉਹਨਾਂ ਦਾ ਸਾਥ ਦਿੱਤਾ ਤੇ ਬਾਬਰ ਨੂੰ ਪਾਪ ਦੀ ਜੰਝ ਲੈ ਕੇ ਆਉਣ ਵਾਲਾ ਜਾਬਰ ਆਖਿਆ। ਜ਼ੁਲਮਾਂ ਦੇ ਸ਼ਿਕਾਰ ਹੋਏ ਲੋਕਾਂ ਦਾ ਸਾਥ ਦੇਣ ਕਾਰਨ ਹੀ ਸਤਿਗੁਰਾਂ ਤੇ ਭਾਈ ਮਰਦਾਨਾ ਜੀ ਨੂੰ ਬਾਬਰ ਦੀ ਜੇਲ੍ਹ ਕੱਟਣੀ ਪਈ। ਸੋ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਹਿ ਕੇ ਉਸ ਸਮੇਂ ਦੇ ਹਾਕਮ ਨੂੰ ਵੰਗਾਰਿਆ ਕਿ ਤੈਂ ਕੀ ਮਾਰ ਪਈ ਕਰਲਾਣੇ, ਐਸੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਪਰਮਾਤਮਾ ਨੂੰ ਵੀ ਜਿਹੜਾ ਵਾ ਉਸ ਸਮੇਂ ਜਿਹੜਾ ਉਲਾਂਭਾ ਦਿੱਤਾ। ਔਰ ਗੁਰੂ ਮਹਾਰਾਜ ਨੇ ਬਾਬਰ ਨੂੰ ਵੀ ਜਾਬਰ ਕਿਹਾ ਕਿ ਤੂੰ ਜਿਹੜਾ ਵਾ ਰਾਜਾ ਕਾਹਦਾ ਵਾ, ਤੂੰ ਤੇ ਜਬਰ ਕਰਦਾ ਲੋਕਾਂ ਉੱਤੇ, ਦਿਲਾਂ 'ਤੇ ਰਾਜ ਕਰ, ਲੋਕਾਂ ਦੇ ਦੁੱਖ ਸੁੱਖ ਜਿਹੜੇ ਸੁਣ ਤੇ ਉਹਨਾਂ ਨੂੰ ਦੂਰ ਕਰ, ਫਿਰ ਤੂੰ ਰਾਜਾ ਕਹਾਉਣ ਦੇ ਹੱਕਦਾਰ ਆ। ਰਾਜਾ ਦਾ ਭਾਵ ਹੁੰਦਾ ਜਿਹੜਾ ਰੱਜਿਆ ਹੋਇਆ ਹੋਵੇ, ਜਿਹੜਾ ਤ੍ਰਿਪਤ ਹੋਇਆ ਹੋਵੇ। ਰਾਜਾ ਦਾ ਭਾਵ ਇਹ ਨਹੀਂ ਹੁੰਦਾ ਕਿ ਲੁੱਟਣਾ ਕਸੁੱਟਣਾ ਤੇ ਵੱਧ ਤੋਂ ਵੱਧ ਜਿਹੜੀ ਜਾਇਦਾਦ ਬਣਾਉਣੀ। ਰਾਜਾ ਜਿਹੜਾ ਵਾ ਆਪਣੀ ਪਰਜਾ ਦਾ ਖਿਆਲ ਰੱਖਦਾ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦਾ। ਸੋ ਪ੍ਰਭੂ ਦੇ ਗੀਤ ਗਾਉਣ ਵਾਲੇ ਸਤਿਗੁਰਾਂ ਨੇ ਇਸ ਸਮੇਂ ਖੂਨ ਦੇ ਸੋਹਲੇ ਗਾਏ, ਕਿਉਂਕਿ ਉਹਨਾਂ ਨੂੰ ਦੁੱਖ ਹੋਇਆ, ਉਹਨਾਂ ਨੂੰ ਪਰੇਸ਼ਾਨੀ ਹੋਈ ਜਦੋਂ ਮਨੁੱਖਤਾ ਦਾ ਘਾਣ ਕੀਤਾ ਗਿਆ। ਔਰ ਗੁਰੂ ਨਾਨਕ ਸਾਹਿਬ ਨੇ ਇੱਕ ਨਾਮ ਰਸੀਏ ਦੇ ਕਰਤੱਵ ਨੂੰ ਨਿਭਾ ਕੇ ਸਾਨੂੰ ਇਹ ਸਮਝਾਇਆ ਕਿ ਨਾਮ ਰਸੀਏ ਉਹ ਨਹੀਂ ਹਨ ਜਿਹੜੇ ਜੰਗਲਾਂ ਬੇਲਿਆਂ ਵਿੱਚ ਜਾ ਕੇ ਸਮਾਧੀਆਂ ਲਾ ਕੇ ਬੈਠ ਜਾਂਦੇ ਹਨ, ਘੁੰਮਦੇ ਫਿਰਦੇ ਹਨ, ਆਪਣੇ ਗ੍ਰਹਿਸਤ ਮਾਰਗ ਨੂੰ ਤਿਆਗ ਕੇ ਤੇ ਜੰਗਲਾਂ ਵਿੱਚ ਜ਼ਿੰਮੇਵਾਰੀਆਂ ਤੋਂ ਭੱਜ ਕੇ ਉੱਥੇ ਨਾਮ ਜਪਦੇ। ਕਹਿੰਦੇ ਨਹੀਂ, ਗ੍ਰਹਿਸਤ ਧਰਮ ਨਿਭਾਓ, ਪਰਿਵਾਰ ਆਪਣਾ ਪਾਲੋ ਔਰ ਅੰਜਨ ਮਾਹੇ ਨਿਰੰਜਨ ਰਹੀਏ। ਕਹਿਣ ਤੋਂ ਭਾਵ ਆ ਕਿ ਇਸ ਸੰਸਾਰ ਦੇ ਵਿੱਚ ਰਹਿ ਕੇ ਇਹਨੂੰ ਸਵਾਰਨਾ ਵਾ।
ਇਹਦੇ ਵਿੱਚੋਂ ਬੁਰਾਈਆਂ ਖਤਮ ਕਰਨੀਆਂ, ਲੋਕਾਂ ਦੇ ਮਨਾਂ ਨੂੰ ਚੰਗਾ ਬਣਾਉਣਾ ਵਾ। ਕਿਉਂਕਿ ਚੰਗੀ ਸਿੱਖਿਆ ਦੇਵਾਂਗੇ ਤੇ ਜਿਹੜੇ ਇਨਸਾਨ ਆ, ਸ਼ੁਰੂ ਤੋਂ ਹੀ ਜੇ ਆਪਾਂ ਚੰਗੀ ਸਿੱਖਿਆ ਦਈਏ ਤੇ ਉਹ ਬੱਚੇ ਜਿਹੜੇ ਚੰਗੇ ਬਣ ਜਾਂਦੇ ਆ, ਕਿਉਂਕਿ ਵੱਡੇ ਹੋ ਕੇ ਉਹਨਾਂ ਨੇ ਹੀ ਮਾਂ ਪਿਓ ਬਣਨਾ ਵਾ। ਜਿਹੜੀ ਛੋਟੀ ਹੁੰਦਿਆਂ ਹੀ ਆਪਾਂ ਜਦੋਂ ਲੱਗ ਪੈਂਦੇ ਨਾ ਫਸਲ ਨੂੰ ਤੇ ਨਸਲ ਨੂੰ ਸੰਭਾਲਣ, ਤੇ ਫਿਰ ਉਹ ਫਸਲ ਤੇ ਨਸਲ ਜਿਹੜੀ ਹੈ ਨਾ, ਜਦੋਂ ਆਪਾਂ ਕੇਅਰ ਕਰਦੇ ਹਾਂ ਫਿਰ ਉਹ ਵਧੀਆ ਹੁੰਦੀ ਹੈ। ਗੁਰੂ ਸਾਹਿਬਾਨ ਨੇ ਸਗੋਂ ਅਸਲੀ ਨਾਮ ਰਸੀਏ ਉਹ ਹਨ, ਕਹਿੰਦੇ ਆ ਕਿ ਗਰੀਬਾਂ, ਨਿਤਾਣਿਆਂ, ਨਿਆਸਰਿਆਂ ਦੀ ਬਾਂਹ ਫੜਦੇ ਜਿਹੜੇ ਅਤੇ ਉਹਨਾਂ ਦੀ ਖਾਤਰ ਆਪਣੇ ਤਨ ਉੱਤੇ ਦੁੱਖ ਝੱਲਦੇ ਆ। ਗਰੀਬਾਂ, ਕਮਜ਼ੋਰਾਂ ਤੇ ਅਨਾਥਾਂ ਦੀ ਸਹਾਇਤਾ ਕਰਨੀ ਨਾਮ ਜਪਣ ਵਾਲੇ ਮਨੁੱਖਾਂ ਦਾ ਸੁਭਾਅ ਬਣ ਜਾਂਦਾ ਹੈ। ਔਰ ਇਸੇ ਸੁਭਾਅ ਕਾਰਨ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਦੀ ਭਲਾਈ ਖਾਤਰ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਨੁੱਖਤਾ ਦੀ ਭਲਾਈ ਖਾਤਰ ਜਬਰ ਜ਼ੁਲਮ ਦੇ ਵਿਰੁੱਧ ਤਲਵਾਰ ਫੜੀ ਔਰ ਡਟ ਕੇ ਉਸ ਸਮੇਂ ਮੁਗਲਾਂ ਦੇ ਨਾਲ ਲੜਾਈ ਵੀ ਕੀਤੀ, ਫਤਿਹ ਵੀ ਪ੍ਰਾਪਤ ਕੀਤੀ। ਕਹਿਣ ਤੋਂ ਭਾਵ ਇਹ ਹੈ ਕਿ ਉਹਨਾਂ ਨੇ ਨਾ ਜ਼ੁਲਮ ਕਰਨ ਵਾਲੇ ਨੂੰ ਤੇ ਨਾ ਜ਼ੁਲਮ ਸਹਿਣ ਵਾਲੇ ਨੂੰ ਚੰਗਾ ਕਿਹਾ, ਕਿਉਂਕਿ ਜ਼ੁਲਮ ਪਾਪ ਕਰਨਾ, ਜ਼ੁਲਮ ਕਰਨਾ ਤੇ ਜ਼ੁਲਮ ਸਹਿਣ ਕਰਨਾ ਦੋਵੇਂ ਜਿਹੜੇ ਆ ਉਹ ਗਲਤ ਆ। ਕਿਉਂਕਿ ਜਦੋਂ ਇਨਸਾਨ ਕਿਸੇ 'ਤੇ ਜ਼ੁਲਮ ਕਰਦਾ ਉਹ ਵੀ ਪਾਪ ਆ, ਕਿਉਂਕਿ ਵੇਖੋ ਇਸਤਰੀਆਂ ਦੇ ਉੱਤੇ, ਬੱਚਿਆਂ ਉੱਤੇ ਕਿਸੇ ਨੂੰ ਮਾਰਨਾ, ਹੱਤਿਆ ਕਰਨੀ ਕੋਈ ਚੰਗੀ ਗੱਲ ਨਹੀਂ ਹੈਗੀ। ਇਸ ਸੰਸਾਰ ਦੇ ਉੱਤੇ ਕਿਸੇ ਨਹੀਂ ਬੈਠੇ ਰਹਿਣਾ, ਸਾਰਿਆਂ ਨੇ ਆਪੋ ਆਪਣੀ ਵਾਰੀ ਇੱਥੇ ਚਲੇ ਜਾਣਾ ਵਾ। ਘੱਲੇ ਆਵੇ ਨਾਨਕਾ, ਸੱਦੇ ਉੱਠੀ ਜਾਏ। ਇਸ ਕਰਕੇ ਗੁਰੂ ਸਾਹਿਬਾਨ ਨੇ ਸਾਨੂੰ ਇਸ ਕਰਕੇ ਸੰਸਾਰ 'ਤੇ ਭੇਜਿਆ ਕਿ ਅਸੀਂ ਚੰਗੇ ਇਨਸਾਨ ਬਣ ਕੇ, ਗੁਰਸਿੱਖ ਬਣ ਕੇ ਆਪਣਾ ਜੀਵਨ ਜਿਹੜਾ ਬਤੀਤ ਕਰੀਏ ਤੇ ਆਪਣੇ ਭੈਣਾਂ ਭਰਾਵਾਂ ਦੀ, ਆਪਣੇ ਜਿਹੜੇ ਸਾਡੇ ਜਿੰਨੀ ਵੀ ਸ੍ਰਿਸ਼ਟੀ ਆ ਸਾਰੀ ਸਾਡੀ ਆ, ਕਿਉਂਕਿ ਅਸੀਂ ਸ੍ਰਿਸ਼ਟੀ ਦਾ ਹਿੱਸਾ ਵਾਂ, ਸਾਰੀ ਸ੍ਰਿਸ਼ਟੀ ਆਪਣੀ ਆ। ਬੇਸ਼ੱਕ ਲੋਕਾਂ ਦੇ ਮਨਾਂ ਵਿੱਚ ਜਿਹੜੀ ਆ ਉਹ ਨਫ਼ਰਤ, ਜ਼ਹਿਰ, ਈਰਖਾ ਜਿਹੜੀ ਭਰ ਗਈ। ਕਾਰਨ ਇਹ ਹੋ ਗਿਆ, ਜਦੋਂ ਅਸੀਂ ਗੁਰਬਾਣੀ ਵੱਲ ਧਿਆਨ ਨਹੀਂ ਦਿੰਦੇ ਤੇ ਜਿਹੜਾ ਮਨੁੱਖ ਦੇ ਮਨ ਵਿੱਚ ਜਿਹੜਾ ਵਾ ਅੰਮ੍ਰਿਤ ਦੀ ਜਗ੍ਹਾ ਜ਼ਹਿਰ ਜਿਹੜਾ ਵਾ ਉਹ ਆਪਣੇ ਆਪ ਹੀ ਆ ਜਾਣਾ, ਕਿਉਂਕਿ ਖਾਲੀ ਥਾਂ 'ਤੇ ਕਿਸੇ ਨਾ ਕਿਸੇ ਨੇ ਤੇ ਆਉਣਾ ਹੀ ਹੈ ਨਾ। ਹੁਣ ਮੰਨ ਲਓ ਜਿਸ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ, ਖਾਲੀ ਪਿਆ ਵਾ, ਤੇ ਉਹਦੇ ਵਿੱਚ ਕੀੜੇ ਮਕੌੜੇ, ਸੱਪ, ਟਿੱਡੀਆਂ, ਮੱਛੀਆਂ, ਕਈ ਤਰ੍ਹਾਂ ਦੇ ਜਾਨਵਰ ਜਿਹੜੇ ਉੱਥੇ ਆ ਕੇ ਬਹਿ ਜਾਂਦੇ ਆ, ਉੱਲੂ ਬਹਿ ਜਾਂਦੇ ਆ। ਕਾਰਨ ਇਹ ਹੈ ਕਿ ਖਾਲੀ ਜਗ੍ਹਾ ਵਾ। ਪਰ ਜਿਹੜਾ ਘਰ ਵਸਦਾ ਵਾ, ਉੱਥੇ ਪਰਿਵਾਰ ਦੇ ਜਿਹੜੇ ਜੀਅ ਆ ਰੋਜ਼ ਸਫਾਈ ਕਰਦੇ ਆ, ਉੱਥੇ ਆਪਣੇ ਰਹਿਬਰਾਂ ਦੀਆਂ, ਗੁਰੂਆਂ ਦੀਆਂ ਤਸਵੀਰਾਂ ਲਾਉਂਦੇ ਆ, ਬੰਦਗੀ ਕਰਦੇ, ਪਾਠ ਕਰਦੇ ਆ, ਅਤੇ ਇਹ ਉਹ ਜਿਹੜੀਆਂ ਚੀਜ਼ਾਂ ਫਿਰ ਉੱਥੇ ਨਹੀਂ ਆਉਂਦੀਆਂ। ਇਸੇ ਤਰ੍ਹਾਂ ਹੀ ਮਨ ਦੇ ਵਿੱਚ ਜੇਕਰ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਮਾੜੀਆਂ ਚੀਜ਼ਾਂ ਜਿਹੜੀਆਂ ਵਾ ਉਹ ਕਦੇ ਵੀ ਨਹੀਂ ਆ ਸਕਦੀਆਂ, ਕਿਉਂਕਿ ਅਸੀਂ ਚੰਗਿਆਈ ਜਿਹੜੀ ਆ, ਅਸੀਂ ਗੁਰੂ ਦੀ ਸਿੱਖਿਆ ਹਾਸਲ ਕਰਦੇ ਹਾਂ। ਇਹ ਜਿਹੜਾ ਮਨ ਆ ਨਾ ਸਾਡਾ, ਇਹ ਜਿਹੜਾ ਵਾ ਇਹਨੂੰ ਅਸੀਂ ਸਮਝਾਉਂਦੇ ਹਾਂ ਔਰ ਸਰੀਰ ਸਾਡਾ ਘਰ ਆ, ਔਰ ਪਰਮਾਤਮਾ ਉੱਥੇ ਆ ਕੇ ਵੱਸਦਾ ਵਾ ਜਿੱਥੇ ਸਾਫ਼ ਜਿਹੜਾ ਮਨ ਆ, ਜਿੱਥੇ ਮਨ ਦੇ ਵਿੱਚ ਕੋਈ ਪਾਪ ਨਹੀਂ, ਕੋਈ ਕਿਸੇ ਕਿਸਮ ਦੀ ਈਰਖਾ ਨਹੀਂ, ਨਫ਼ਰਤ ਨਹੀਂ, ਕਿਉਂਕਿ ਗੁਰੂ ਜਿਹੜਾ ਵਾ ਉਹ ਹਮੇਸ਼ਾ ਹੀ ਸਾਨੂੰ ਚੰਗਿਆਂ ਬਣਾਉਂਦਾ। ਅਤੇ ਉਹ ਜਦੋਂ ਅਸੀਂ ਬਾਣੀ ਦਾ ਸਿਮਰਨ ਕਰਦੇ ਹਾਂ, ਜਦੋਂ ਬਾਣੀ ਦਾ ਪਾਠ ਕਰਦੇ ਹਾਂ, ਜਦੋਂ ਬਾਣੀ ਦੀ ਕਥਾ ਸੁਣਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਚੰਗੇ ਵਿਚਾਰ ਪ੍ਰਵੇਸ਼ ਕਰ ਜਾਂਦੇ ਆ ਅਤੇ ਮਾੜੇ ਪਰ ਜਿਹੜੇ ਵਿਚਾਰ ਆ ਉਹ ਛੂਹ ਮੰਤਰ ਹੋ ਜਾਂਦੇ ਆ, ਯਾਨੀ ਕਿ ਖਤਮ ਹੋ ਜਾਂਦੇ, ਉੱਡ ਜਾਂਦੇ, ਭੱਜ ਜਾਂਦੇ। ਇਸ ਕਰਕੇ ਜਿਹੜੀ ਮਨ ਦੀ ਮੈਲ ਆ ਨਾ, ਉਹ ਗੁਰਬਾਣੀ ਦੇ ਨਾਲ ਸਾਫ਼ ਹੋਣੀ। ਮੈਲ ਇਹੋ ਹੀ ਆ ਜਿਹੜੇ ਔਗਣ ਆ ਸਾਡੇ, ਜਿਹੜੀ ਨਫ਼ਰਤ, ਈਰਖਾ, ਵੈਰ ਵਿਰੋਧ, ਕਈ ਤਰ੍ਹਾਂ ਦੇ ਜਿਹੜੀਆਂ ਪੁੱਠੀਆਂ ਸਿੱਧੀਆਂ ਅਸੀਂ ਹਰਕਤਾਂ ਕਰਦੇ ਹਾਂ, ਸਾਰੀਆਂ ਸਾਡੀਆਂ ਇਹ ਮਨ ਦੀਆਂ ਜਿਹੜੀਆਂ ਵਾ ਚੰਚਲਤਾਵਾਂ ਵਾ। ਨਾਮ ਜਪਣ ਦੇ ਨਾਲ ਜਿਹੜੀ ਮਨ ਦੇ ਮਨੁੱਖ ਦੇ ਵਿੱਚ ਇੱਕ ਸਵੈਮਾਨਤਾ ਆਉਂਦੀ ਆ, ਕਿਉਂਕਿ ਸੰਸਾਰ ਦੀ ਖੇਡ ਨਿਰਾਲੀ ਆ। ਪ੍ਰਭੂ ਨੇ ਤਾਂ ਸਭ ਨੂੰ ਜਿਹੜਾ ਬਰਾਬਰ ਦੇ ਮਨੁੱਖ ਪੈਦਾ ਕੀਤਾ, ਪਰ ਮਨੁੱਖਾਂ ਨੇ ਆਪਸ ਵਿੱਚ ਉੱਚੀ ਨੀਵੀਂ ਜਾਤ, ਕੁੱਲ ਅਤੇ ਅਮੀਰੀ ਗਰੀਬੀ ਆਦਿ ਦੀਆਂ ਵੰਡੀਆਂ ਪਾ ਲਈਆਂ ਨੇ। ਭਾਰਤ ਵਿੱਚ ਜਾਤ ਪ੍ਰਥਾ ਨੂੰ ਧਾਰਮਿਕ ਮਾਨਤਾ ਮਿਲੀ ਹੋਈ ਆ। ਪ੍ਰਾਚੀਨ ਧਰਮ ਪੁਸਤਕਾਂ ਨੇ ਸਮਾਜ ਨੂੰ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸੂਦਰਾਂ ਵਿੱਚ ਵੰਡਿਆ ਹੋਇਆ ਸੀ। ਬ੍ਰਾਹਮਣ ਸਮਾਜ ਦਾ ਸ਼੍ਰੋਮਣੀ ਅੰਗ ਸੀ ਅਤੇ ਸੂਦਰ ਸਭ ਤੋਂ ਜਿਹੜਾ ਵਾ ਛੋਟਾ, ਘਟੀਆ ਜਿਹਨੂੰ ਕਹਿ ਦਿੰਦੇ ਆ, ਉਹ ਸਮਝਿਆ ਜਾਂਦਾ ਸੀ। ਔਰ ਸਿਮਰਤੀਆਂ ਅਤੇ ਸ਼ਾਸਤਰਾਂ ਦੇ ਪ੍ਰਚਾਰ ਸਦਕਾ ਬ੍ਰਾਹਮਣਾਂ ਨੂੰ ਕੋਈ ਕੰਮ ਨਹੀਂ ਸੀ ਕਰਨਾ ਪੈਂਦਾ। ਉਹ ਸਿਰਫ ਪਾਠ ਪੂਜਾ ਕਰਨਾ ਅਤੇ ਲੋਕਾਂ ਦੇ ਦਾਨ ਨਾਲ ਜੀਵਨ ਨਿਰਵਾਹ ਕਰਨਾ ਅਤੇ ਉਹਨਾਂ ਦੇ ਫਰਜ਼ ਅਤੇ ਅਧਿਕਾਰ ਇਹੋ ਸੀਗੇ।
ਇਸ ਤਰ੍ਹਾਂ ਭੈੜੇ ਚਾਲ ਚੱਲਣ ਦਾ ਜਿਹੜਾ ਵਾ, ਬ੍ਰਾਹਮਣ ਇੱਥੇ ਉਹ ਕਿਹਾ ਗਿਆ ਵਾ, ਬ੍ਰਾਹਮਣ ਅਸਲ ਦੇ ਵਿੱਚ ਉਹ ਹੁੰਦਾ ਜਿਹਨੂੰ ਬ੍ਰਹਮ ਦਾ ਗਿਆਨ ਹੋਵੇ, ਪਰਮਾਤਮਾ ਦਾ। ਬ੍ਰਾਹਮਣ ਜਿਹੜਾ ਵਾ ਉਹ ਕੋਈ ਜਾਤ ਨਹੀਂ ਹੈਗੀ, ਇਹ ਜਿਹੜਾ ਵਾ ਇੱਕ ਵਰਗ ਹੋ ਗਿਆ ਜਿਨ੍ਹਾਂ ਨੂੰ ਇਹ ਅਧਿਕਾਰ ਦਿੱਤਾ ਗਿਆ ਕਿ ਤੁਸੀਂ ਜਿਹੜਾ ਵਾ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਵਾ, ਗਿਆਨਵਾਨ ਆ। ਪਰ ਇਹ ਆ ਕਿ ਉਹਨੂੰ ਪੂਜਣ ਯੋਗ ਮੰਨਿਆ ਜਾਂਦਾ ਸੀ, ਪਰ ਇਹ ਆ ਕਿ ਉਹਨਾਂ ਦੇ ਮਨ ਵਿੱਚ ਲਾਲਚ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਕਈ ਵਾਰ ਕਈਆਂ ਇਨਸਾਨਾਂ ਦੇ, ਅਤੇ ਫਿਰ ਉਹ ਜਿਹੜੇ ਆ ਉਹਨਾਂ ਦੀ ਜਿਹੜੀ ਲੁੱਟ ਖਸੁੱਟ ਕਰਨਾ ਸ਼ੁਰੂ ਕਰਦੇ ਸੀ, ਜੋ ਕਿ ਜਦੋਂ ਵੀ ਕੋਈ ਗਿਆਨਵਾਨ ਬੰਦਾ ਹੋ ਜਾਂਦਾ ਵਾ, ਜਦੋਂ ਆਪਾਂ ਕਿਸੇ ਕੋਲ ਜਾਂਦੇ ਹਾਂ, ਆਪਾਂ ਤਾਂ ਚੰਗੇ ਬਣਨ ਲਈ ਜਾਂਦੇ ਹਾਂ, ਪਰ ਹੁਣ ਉਹ ਜਿਹੜਾ ਗਿਆਨੀ ਆ ਉਹਦਾ ਜਿਹੜਾ ਫਰਜ਼ ਬਣਦਾ ਵਾ ਕਿ ਸਾਨੂੰ ਸਿੱਧੇ ਰਸਤੇ ਪਾਵੇ। ਅਤੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਉਸ ਸਮੇਂ ਸਮਝਾਇਆ ਕਿ ਜਿਹੜੇ ਬ੍ਰਾਹਮਣਾਂ ਦੇ ਨਾਲ ਗੋਸ਼ਟੀਆਂ ਕੀਤੀਆਂ, ਸਿੱਧਾਂ ਦੇ ਨਾਲ ਕੀਤੀਆਂ, ਸਾਰਿਆਂ ਨਾਲ ਕੀਤੀਆਂ ਕਿ ਤੁਸੀਂ ਜਿਹੜਾ ਵਾ ਲੋਕ ਕਰਮ ਕਾਂਡਾਂ 'ਚੋਂ ਕੱਢ ਕੇ ਲੋਕਾਂ ਨੂੰ ਚੰਗੇ ਕਰਮਾਂ ਦੇ ਵਿੱਚ ਜੋੜੋ ਅਤੇ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਲੜ ਲਾਓ। ਔਰ ਗੁਰੂ ਸਾਹਿਬਾਨ ਜਿਹੜੇ ਆ ਉਹ ਭੈੜੇ ਚਾਲ ਚੱਲਣ ਦੇ ਜਿਹੜੇ ਆ ਉਹ ਵਿਰੁੱਧ ਸੀਗੇ, ਔਰ ਇਸ ਦੇ ਉਲਟ ਸੂਦਰ ਨੀਚ ਗਿਣੇ ਜਾਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਸਦਾਚਾਰੀ ਬਣਾਇਆ। ਸਾਰੇ ਨੀਚ ਕਹੇ ਜਾਣ ਵਾਲੇ ਕੰਮ ਉਹਨਾਂ ਤੋਂ ਜਿਹੜੇ ਕਰਵਾਏ ਜਾਂਦੇ ਸੀਗੇ। ਸਮਾਜ ਦੀ ਜਿਹੜੀ ਨਿਸ਼ਕਾਮ ਸੇਵਾ ਦੇ ਬਦਲੇ ਉਹਨਾਂ ਦੇ ਨਾਲ ਜਿਹੜੀ ਆ ਉਸ ਸਮੇਂ ਕਈ ਵਾਰੀ ਦੁਰੇ ਦੁਰੇ ਵੀ ਕੀਤੀ ਜਾਂਦੀ ਸੀ ਅਤੇ ਉਹਨਾਂ ਨੂੰ ਜਿਹੜਾ ਬਾਕੀ ਲੋਕਾਂ ਦੇ ਜਿਹੜਾ ਵਾ ਨਿਰਭਰ ਹੋਣਾ ਪੈਂਦਾ ਸੀਗਾ। ਪਰ ਧਰਮ ਪੁਸਤਕਾਂ ਪੜ੍ਹਨ ਦੇ ਵਿੱਦਿਆ ਪ੍ਰਾਪਤੀ ਦਾ ਅਧਿਕਾਰ ਨਹੀਂ ਸੀਗਾ ਹੈਗਾ ਉਹਨਾਂ ਨੂੰ, ਸ਼ੂਦਰਾਂ ਨੂੰ। ਘਰ ਵੀ ਉਹ ਛੂਆਛਾਤ ਬਹੁਤ ਜਿਹੜੀ ਛੂਤਾ ਛਾਤ ਹੈ ਨਾ ਜਿਹੜੀ ਕਿ ਅਸੀਂ ਭ੍ਰਿਸ਼ਟ ਨਾ ਜਾਈਏ, ਇਹੋ ਜਿਹੀ ਜਿਹੜਾ ਨਾ ਚੱਲਣ ਪ੍ਰਚਲਿਤ ਹੋ ਗਿਆ ਸੀ ਉਸ ਸਮੇਂ, ਚੰਗਾ ਨਹੀਂ ਸੀ ਸਮਝਿਆ ਜਾਂਦਾ। ਘਰ ਵੀ ਵਸੋਂ ਦੇ ਇੱਕ ਪਾਸੇ ਹੁੰਦੇ ਸੀ ਉਹਨਾਂ ਦੇ, ਉਹਨਾਂ ਦੇ ਛੂਹਣ ਨਾਲ ਅਥਵਾ ਪਰਛਾਵਾਂ ਪੈਣ ਨਾਲ ਵੀ ਮਨੁੱਖ ਜਿਹੜਾ ਵਾ ਉਹ ਭਿੱਟਿਆ ਜਾਂਦਾ ਸੀਗਾ। ਕਹਿਣ ਤੋਂ ਭਾਵ ਕਿ ਇਹੋ ਜਿਹੇ ਜਿਹੜੇ ਆ ਪ੍ਰਚਾਰ ਦਾ ਬੜਾ ਵਾਧਾ ਸੀ ਸਮਾਜ ਵਿੱਚ। ਸਮਾਜ ਦੇ ਇਸ ਵਰਤਾਰੇ ਨੇ ਉਹਨਾਂ ਦੇ ਮਨ ਅੰਦਰ ਘਟੀਆ ਪੁਣੇ ਦਾ ਅਹਿਸਾਸ, ਨੀਚ ਹੋਣ ਦਾ ਅਹਿਸਾਸ ਅਤੇ ਜੀ ਹਜ਼ੂਰੀ ਕਰਨ ਦੀ ਭਾਵਨਾ ਅਤੇ ਗੁਲਾਮੀ ਦੀ ਭਾਵਨਾ ਜਿਹੜੀ ਆ ਭਰ ਦਿੱਤੀ, ਹੀਣ ਭਾਵਨਾ ਭਰ ਦਿੱਤੀ। ਔਰ ਅੱਜ ਭਾਵੇਂ ਲੋਕ ਪੜ੍ਹ ਲਿਖ ਕੇ ਸੂਝਵਾਨ ਹੋ ਗਏ ਆ, ਔਰ ਦੇਸ਼ ਦੀ ਸੁਤੰਤਰਤਾ ਮਗਰੋਂ ਵੀ ਸਰਕਾਰ ਨੇ ਵੀ ਸਮਾਜ ਦੇ ਇਸ ਜਿਹੜਾ ਵਾ ਵਰਗ ਨੂੰ, ਜਿਹੜੀਆਂ ਪਛੜੀਆਂ ਜਾਤਾਂ ਦੇ ਲੋਕਾਂ ਨੂੰ ਵਿਸ਼ੇਸ਼ ਰਿਆਇਤਾਂ ਦਿੱਤੀਆਂ ਵਾ, ਤਾਂ ਵੀ ਇਹਨਾਂ ਦੇ ਮਨਾਂ ਅੰਦਰ ਉਪਰੋਕਤ ਭਾਵਨਾਵਾਂ ਜਿਹੜੀਆਂ ਵਾ ਕਈਆਂ ਦੇ ਮੌਜੂਦ ਆ, ਜਦੋਂ ਕਿ ਗੁਰੂ ਸਾਹਿਬਾਨ ਨੇ ਸਾਰਿਆਂ ਨੂੰ ਇੱਕ ਬਰਾਬਰ, ਇੱਕੋ ਹੀ ਨਜ਼ਰ ਦੇ ਨਾਲ ਇੱਕੋ ਜਿਹਾ ਅਧਿਕਾਰ ਦਿੱਤਾ ਵਾ। ਸੰਗਤ ਪੰਗਤ ਦੀ ਪ੍ਰਥਾ ਚਲਾ ਕੇ ਸਾਰਿਆਂ ਨੂੰ ਉਹਦੇ ਵਿੱਚ ਉਪਦੇਸ਼ ਹਾਸਲ ਕਰਨ ਦਾ, ਪੰਗਤ ਵਿੱਚ ਬੈਠ ਕੇ ਭਾਵੇਂ ਕੋਈ ਰਾਜਾ ਵਾ, ਭਾਵੇਂ ਕੋਈ ਗਰੀਬ ਆ, ਸਾਰੇ ਪੰਗਤ ਵਿੱਚ ਬੈਠ ਕੇ ਚੌਕੜੀ ਮਾਰ ਕੇ ਪ੍ਰਸ਼ਾਦਾ ਛਕਦੇ ਆ ਔਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ, ਭਾਵੇਂ ਕੋਈ ਵੀ ਕਿਸੇ ਵੀ ਵਰਗ ਦੇ ਨਾਲ ਉਹ ਸੰਬੰਧਿਤ ਆ। ਪਿੰਡਾਂ ਦੇ ਉੱਚ ਜਾਤੀ ਲੋਕ ਅੱਜ ਵੀ ਉਹਨਾਂ ਤੋਂ ਨਫ਼ਰਤ ਕਰਦੇ ਆ ਅਤੇ ਕਈ ਵਾਰੀ ਕਈ ਜ਼ੁਲਮ ਵੀ ਢਾਉਂਦੇ ਆ, ਪਰ ਹੁਣ ਬੜਾ ਹੀ ਜਿਹੜਾ ਸਮਾਂ ਬਦਲ ਗਿਆ ਵਾ, ਕਿਉਂਕਿ ਗੁਰੂ ਸਾਹਿਬਾਨ ਦੀ ਸਿੱਖਿਆ ਸਦਕਾ ਲੋਕਾਂ ਦੇ ਵਿੱਚ ਜਾਗ੍ਰਿਤੀ ਆਈ ਆ ਔਰ ਕਾਫੀ ਹੱਦ ਤੱਕ ਲੋਕ ਜਿਹੜੇ ਸਮਝਦਾਰ ਹੋ ਗਏ ਆ, ਸਾਰੇ ਪਿਆਰ ਭਾਵਨਾ ਨਾਲ ਰਹਿਣ ਲੱਗ ਪਏ ਆ। ਔਰ ਇਹਨਾਂ ਵਰਗੀ ਹਾਲਤ ਹੀ ਸਮਾਜ ਵਿੱਚ ਉਹਨਾਂ ਲੋਕਾਂ ਦੀ ਰਹੀ ਜੋ ਰੁਪਏ ਪੈਸੇ ਦੇ ਪੱਖੋਂ ਕਮਜ਼ੋਰ ਸੀਗੇ, ਭਾਵ ਨਿਰਧਨ ਸਨ। ਧਨਵਾਨ ਸਦੀਆਂ ਤੋਂ ਹੀ ਨਿਰਧਨਾਂ ਨਾਲ ਭੈੜਾ ਜਿਹੜਾ ਵਾ ਸਲੂਕ ਕਰਦੇ ਰਹੇ ਹਨ, ਉਹਨਾਂ ਨਾਲ ਆਪਣੇ ਪਸ਼ੂਆਂ ਤੋਂ ਵੀ ਬੁਰਾ ਜਿਹੜਾ ਵਾ ਵਿਹਾਰ ਕਰਦੇ ਸੀਗੇ। ਗਰੀਬਾਂ ਨੂੰ ਜਿਹੜਾ ਘਟੀਆ ਹੋਣ ਦਾ ਅਹਿਸਾਸ ਜਿਹੜਾ ਵਾ ਉਹ ਕਰਵਾਉਂਦੇ ਰਹਿੰਦੇ ਸੀ। ਅਤੇ ਔਰ ਅੱਜ ਵੀ ਜੇ ਇਨਸਾਨ ਦੇ ਕੋਲ ਪੈਸੇ ਘੱਟ ਹੋਣ, ਗਰੀਬ ਹੋਵੇ, ਤਾਂ ਉਹ ਕਈ ਵਾਰੀ ਜਿਹੜਾ ਵਾ ਆਪਣੇ ਆਪ ਨੂੰ ਝੂਰਦਾ ਵਾ। ਪਰ ਗੁਰੂ ਸਾਹਿਬਾਨ ਆਂਹਦੇ ਆ ਕਿ ਪ੍ਰਭ ਕੇ ਸਿਮਰਨ ਕਬਹੂ ਨਾ ਝੂਰੇ, ਪ੍ਰਭ ਕੇ ਸਿਮਰਨ ਹਰ ਗੁਣ ਪੂਰੇ। ਜੋ ਤੁਹਾਡੇ ਕੋਲ ਆ ਤੁਸੀਂ ਖੁਸ਼ ਰਹੋ, ਮਿਹਨਤ ਕਰੋ, ਘਬਰਾਉਣ ਦੀ ਲੋੜ ਨਹੀਂ, ਸਾਰੇ ਇੱਕੋ ਜਿਹੇ ਆ। ਪਰ ਜਿਹੜੇ ਮਨੁੱਖ ਪ੍ਰਭੂ ਦੇ ਨਾਮ ਸਿਮਰਨ ਵਿੱਚ ਲੱਗ ਜਾਂਦੇ, ਉਹਨਾਂ ਦੇ ਮਨਾਂ ਵਿੱਚੋਂ ਨੀਵਾਂਪਨ, ਗਰੀਬੀ, ਗੁਲਾਮੀ ਆਦਿ ਦੀਆਂ ਭਾਵਨਾਵਾਂ ਖਤਮ ਹੋ ਜਾਂਦੀਆਂ ਅਤੇ ਮਨ ਅੰਦਰ ਸਵੈਮਾਨਤਾ, ਅਣਖ, ਮਨੁੱਖਤਾ ਜਾਗ ਪੈਂਦੀ ਆ। ਨੀਚਾਂ ਵਿੱਚ ਉੱਚਾਂ ਨੂੰ ਵੰਗਾਰਨ ਵਾਲੇ ਜਿਹੜੇ ਆ ਉਹ ਗੁਣ ਵੀ ਪੈਦਾ ਹੋ ਜਾਂਦੇ ਆ। ਗਰੀਬਾਂ ਵਿੱਚੋਂ ਅਮੀਰਾਂ ਦੀ ਲੁੱਟ ਖਸੁੱਟ ਅਤੇ ਧੱਕੇਸ਼ਾਹੀ ਵਿਰੁੱਧ ਇੱਕ ਡਾਹੁਣ ਵਾਲੇ ਜਿਹੜੇ ਆ ਇਨਸਾਨ ਪੈਦਾ ਹੋ ਜਾਂਦੇ ਆ। ਸੋ ਜੈ ਲੋਕ ਨਾਮ ਰਸੀਏ ਹਰੇਕ ਸਰੀਰ ਵਿੱਚ ਪ੍ਰਭੂ ਦਾ ਵਾਸਾ ਹੋ ਜਾਣ ਕਰਕੇ ਸਭਨਾਂ ਦੇ ਨਾਲ ਪਿਆਰ ਕਰਦੇ ਆ। ਪਹਿਲੀ ਤੇ ਗੱਲ ਇਹ ਆ ਕਿ ਕੋਈ ਵੀ ਕਿਸੇ ਮਨੁੱਖ ਦੇ ਨਾਲ ਨਫ਼ਰਤ ਨਹੀਂ ਕਰਨੀ। ਗੁਰਬਾਣੀ ਦੇ ਵਿੱਚ ਲਿਖਿਆ, ਮਾਨਸ ਕੀ ਜਾਤ ਸਭੇ ਏਕ ਪਛਾਨਬੋ, ਏਕ ਪਿਤਾ ਏਕਸ ਕੇ ਹਮ ਬਾਰਕ। ਗੁਰੂ ਸਾਹਿਬਾਨ ਲੜਾਈ ਝਗੜੇ ਦੇ, ਹਿੰਸਾ ਦੇ ਬਿਲਕੁਲ ਖਿਲਾਫ ਸੀਗੇ। ਉਹ ਆਂਹਦੇ ਨੇ ਕਿ ਇਸ ਪਿਆਰ ਦੇ ਨਾਲ, ਸਦਭਾਵਨਾ ਦੇ ਨਾਲ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਪਿਆਰ ਨਾਲ ਰਹਿਣਾ ਸੰਸਾਰ ਦੇ ਵਿੱਚ।
ਔਰ ਪਰਮਾਤਮਾ ਦਾ ਸਿਮਰਨ ਕਰਨਾ ਵਾ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਵਾ। ਭਗਤੀ ਮਾਰਗ 'ਤੇ ਚੱਲਣ ਵਾਲਿਆਂ ਦਾ ਇਤਿਹਾਸ ਪੜ੍ਹੀਏ ਤਾਂ ਪਤਾ ਲੱਗਦਾ ਕਿ ਜਿਨ੍ਹਾਂ ਅਖੌਤੀ ਨੀਵੀਆਂ ਜਾਤਾਂ ਵਾਲਿਆਂ ਨੇ ਪ੍ਰਭੂ ਦਾ ਨਾਮ ਸਿਮਰਿਆ, ਉਹਨਾਂ ਦੀ ਕਾਇਆ ਹੀ ਪਲਟ ਗਈ। ਉਹਨਾਂ ਅੰਦਰ ਸਵੈਮਾਨ ਜਿਹੜਾ ਵਾ ਉਹ ਜਾਗ ਪਿਆ। ਭਗਤ ਨਾਮਦੇਵ ਜੀ ਦੇ ਨਾਂ ਤੋਂ ਅਸੀਂ ਸਭ ਜਿਹੜੇ ਆ ਭਲੀ ਭਾਂਤ ਜਾਣੂ ਆ। ਨੀਵੀਂ ਜਾਤ ਛੀਂਬਾ ਦੇ ਹੋਣ ਕਰਕੇ ਬ੍ਰਾਹਮਣਾਂ ਨੇ ਉਹਨਾਂ ਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ। ਉਹਨਾਂ ਨੇ ਇਸ ਨਿਰਾਦਰੀ ਨੂੰ ਆਪਣੇ ਹੋਰ ਜਾਤ ਭਰਾਵਾਂ ਦੀ ਤਰ੍ਹਾਂ ਨਹੀਂ ਸੀ ਸਹਾਰਿਆ, ਸਗੋਂ ਮੰਦਰ ਤੋਂ ਬਾਹਰ ਆ ਕੇ ਆਪਣੇ ਪ੍ਰਭੂ ਪ੍ਰੀਤਮ ਅੱਗੇ ਰੱਜ ਕੇ ਗਿਲਾ ਕੀਤਾ। ਆਖਣ ਲੱਗੇ, ਵੇਖ ਮੇਰੇ ਸੋਹਣੇ ਰਾਮ, ਉੱਚੀ ਜਾਤ ਦੇ ਮਾਣ ਵਿੱਚ ਇਹ ਲੋਕ ਮੇਰੇ ਉੱਤੇ ਜਿਹੜੇ ਕਰੋਪਵਾਨ ਹੋ ਗਏ ਆ। ਸ਼ੂਦਰ ਸ਼ੂਦਰ ਆਖ ਕੇ ਇਹਨਾਂ ਨੇ ਮੈਨੂੰ ਮੰਦਰ ਵਿੱਚੋਂ ਜਿਹੜਾ ਕੱਢ ਦਿੱਤਾ। ਮੈਨੂੰ ਇਸ ਭਰਵਾਸੇ ਦਾ ਕੀ ਫਾਇਦਾ ਕਿ ਤੇਰੀ ਭਗਤੀ ਸਦਕਾ ਮੈਨੂੰ ਮਰਨ ਪਿੱਛੋਂ ਮੁਕਤੀ ਮਿਲ ਜਾਵੇਗੀ, ਔਰ ਉਸ ਮੁਕਤੀ ਨੂੰ ਕੌਣ ਜਾਣੇਗਾ? ਤੇਰੇ ਭਗਤ ਨੂੰ ਲੋਕ ਸ਼ੂਦਰ ਆਖ ਰਹੇ ਹਨ। ਔਰ ਇਸ ਤਰ੍ਹਾਂ ਇਹਦੇ ਵਿੱਚ ਜਿਹੜਾ ਗੁਰੂ ਸਾਹਿਬਾਨ ਨੇ ਫਿਰ ਜਿਹੜੀ ਆ ਭਗਤ ਨਾਮਦੇਵ ਜੀ ਨੇ ਇੱਕ ਸ਼ਬਦ ਉਚਾਰਿਆ, ਮੋ ਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਮਈਆ ਰਹਾਉ। ਆਲਾਵੰਤੀ ਏ ਪਰਮ ਜੋ ਹੈ, ਮੁਝ ਊਪਰ ਸਭ ਕੋ ਪਾਲਾ। ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠਲਾ। ਮੂਏ ਹੋਏ ਜੋ ਮੁਕਤ ਦੇਗੋ, ਮੁਕਤ ਨ ਜਾਣੇ ਕੋਇਲਾ। ਏ ਪੰਡੀਆ ਮੋ ਕੋ ਡੇਢ ਕਹਿਤ, ਤੇਰੀ ਪੈਜ ਪਛੰਡੀ ਹੋਇਲਾ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤਭੁਜ ਭਇਓ ਅਪਾਰਲਾ। ਫੇਰ ਦੀਆ ਦੋਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਸੋ ਗੁਰੂ ਪਿਆਰਿਓ, ਇਹ ਲੜੀਵਾਰ ਕਥਾ ਜਿਹੜੀ ਆ ਇਸੇ ਤਰ੍ਹਾਂ ਚੱਲਦੀ ਰਹੇਗੀ। ਅੱਜ ਆਪਾਂ ਇੱਥੇ ਹੀ ਜਿਹੜਾ ਵਾ ਉਹ ਗੁਰਮਤਿ ਵਿਚਾਰਾਂ ਨੂੰ ਸੰਕੋਚਦੇ ਹਾਂ। ਗੁਰਬਾਣੀ ਦੀਆਂ ਵਿਚਾਰਾਂ ਕਰਦੇ ਹਾਂ। ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਤੇ ਭੁੱਲਾਂ ਹੋ ਗਈਆਂ ਹੋਣਗੀਆਂ, ਕਿਉਂਕਿ ਆਪਣਾ ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ ਆ। ਸਾਰਿਆਂ ਹੀ ਧਰਮਾਂ ਦਾ ਸਤਿਕਾਰ ਕਰਨਾ ਵਾ, ਸਾਰੇ ਹੀ ਵਰਗਾਂ ਦਾ, ਸਾਰੇ ਹੀ ਮਨੁੱਖਾਂ ਦਾ, ਸਭ ਨੂੰ ਇੱਕ ਨਜ਼ਰ ਦੇ ਨਾਲ ਗੁਰੂ ਸਾਹਿਬਾਨ ਵਾਂਗੂ ਵੇਖਣਾ ਵਾ, ਸਾਰਿਆਂ ਨਾਲ ਪਿਆਰ ਨਾਲ ਰਹਿਣਾ ਵਾ, ਕਿਉਂਕਿ ਇਸੇ ਵਿੱਚ ਹੀ ਗੁਰੂ ਮਹਾਰਾਜ ਨੇ ਕਿਹਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਆਓ ਗੁਰੂ ਦੇ ਦਰਸਾਏ ਹੋਏ ਮਾਰਗ 'ਤੇ ਚੱਲ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ ਔਰ ਆਪਣੇ ਮਨਾਂ ਵਿੱਚੋਂ ਨਫ਼ਰਤ, ਈਰਖਾ, ਵੈਰ ਵਿਰੋਧ ਕੱਢ ਕੇ ਚੰਗੇ ਇਨਸਾਨ ਬਣ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਆਪਣੇ ਪਰਿਵਾਰ ਨੂੰ, ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਸੋਹਣਾ ਬਣਾਈਏ ਔਰ ਇਹਦੇ ਨਾਲ ਹੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।